ਕਿਡਜ਼ ਹੀ ਬੈਸਟ ਪ੍ਰੀ ਸਕੂਲ ਓਪਨ ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋ ਚ ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ ਚ ਸਿੱਖਣ ਦਾ ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ ਕਿਡਜ਼ ਹੀ ਹੁਣ ਤਲਵੰਡੀ ਸਾਬੋ ਵਿਖੇ ਇਥੇ ਨਰਿੰਦਰ ਮੋਗਾ ਜੀ ਨੇ ਸਾਡੇ ਕੋਲੇ ਕੰਪਲੀਟ ਕੀਤੀ ਸੀ ਕਿ ਬਕਾ ਬੋਰਡ ਦੇ ਜਿਹੜੇ ਜੈ ਪਲਾਟਸ ਨੇਗੇ ਉਹਨਾਂ ਦੇ ਨਾਂ ਦੇ ਉੱਤੇ ਜਿਹੜੇ ਕਰਵਾਉਣ ਵਾਸਤੇ ਇਹਨਾਂ ਤੋਂ ਅਲਾਟਮੈਂਟ ਕਰਾਉਣ ਵਾਸਤੇ ਜਿਹੜੇ ਲਾਇਕ ਅਮਨ ਇੱਥੇ ਲੱਗੇ ਹੋਏ ਨੇ ਰਜਿਸਟ੍ਰੇਸ਼ਨ ਕਲਰਕ ਜਿਸ ਇਹਨਾਂ ਕੋਲੇ ਯੂ ਦਾ ਚਾਰਜ ਵੀ ਇੱਥੋਂ ਦਾ ਬਕਾ ਬੋਰਡ ਦਾ ਤੇ ਉਹਨਾਂ ਨੇ ਇਹਨਾਂ ਤੋਂ ਵੀ ਡਿਮਾਂਡ ਕੀਤੀ 50000 ਰੁਪਏ ਦੀ ਰਸੀਦ ਦੀ ਤਾਂ ਉਸ ਦੇ ਵਿੱਚੋਂ ਜਦੋਂ ਉਹਨਾਂ ਨੇ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਦੀ ਸਾਰੀ ਵੈਲ ਰਿਕਾਰਡ ਵੀ ਕਰ ਲਈ ਉਹਨਾਂ ਨੇ ਤਾਂ ਮਾਨਯੋਗ ਸੀਐਮ ਸਾਹਿਬ ਅਤੇ ਜਿਹੜੇ ਸਾਡੇ ਡਾਇਰੈਕਟਰ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਨੇ ਉਹਨਾਂ ਦੇ ਹਦਾਇਤਾਂ ਤੇ ਜੋ ਜ਼ੀਰੋ ਟੋਲਰੈਂਸ ਪਾਲਿਸੀ ਦੇਦੇ ਅਸੀਂ ਉਥੇ ਐਫਆਈਆਰ ਰਜਿਸਟਰਡ ਕਰਕੇ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਰੇਡ ਕੀਤਾ ਤੇ ਚੈੱਕ ਕੀਤਾ ਸਾਡੀ ਜਿਹੜੀ ਟੀਮ ਹੈ ਕਿਥੇ ਆ ਕੇ ਇਹਨਾਂ ਨੇ ਰੇਡ ਕੀਤਾਗਾ ਤਾਂ 15000 ਰੁਪਏ ਜਿਹੜੇ ਨਾਇਕ अहमद ਇੱਥੇ ਰਜਿਸਟ੍ਰੇਸ਼ਨ ਹੈਗੇ ਨੇ ਕਲਰਕ ਦੇ ਹਿਾਰ ਸੀ ਉਹਨਾਂ ਨੇ ਉਨਾਂ ਤਰ੍ਹਾਂ ਕਵਰ ਹੋ ਗਏ ਨੇ ਰੈਡ ਹੈਂਡ ਨੇ ਫੜੇ ਗਏ ਤੇ ਸਾਡੇ ਜਿਹੜੇ ਵਰੁਣ ਜਾਦਵ ਨੇ ਇਹਨਾਂ ਦੀ ਟੀਮ ਨੇ ਇੱਥੇ ਰੈਡ ਕੀਤਾ ਤਾਂ ਇਨਸਪੈਕਟਰ ਸਾਡੇ ਨੇ ਹੈਗੇ ਜੀ ਤੇ ਬਲੈਂਕ ਚੈੱਕ ਵੀ ਲਿਆ ਗਿਆ ਜੀ ਇਹਨਾਂ ਤੋਂ ਕੁਝ ਬਲੈਂਕ ਚੈੱਕ ਜਿਹੜੇ ਨੇ ਉਹਦੇ ਰਿਗਾਰਡਿੰਗ ਲਏ ਸੀ ਕਿ ਜਿਹੜੀ ਪਲਾਟ ਦੀ ਅਲੋਟਮੈਂਟ ਕਰਨੀ ਸੀਗੀ ਉਹਦੇ ਵਿੱਚ ਜਿਹੜੀ ਫੀਸ ਜਿਹੜੀ ਸੀ ਸੀਐਡਵਾਂਸ ਮਤਲਬ ਨਹੀਂ ਭਰਦੇ ਹੈਗੇ ਉਹ ਜੋ ਹਸਾਬ ਕਿਤਾਬ ਹੋਊਗਾ ਉਹਦੇ ਮੁਤਾਬਕ ਅਸੀਂ ਭਰ ਲਾਂਗੇ ਤਾਂ ਉਹਦੇ ਪਰ ਬਲੈਂਕ ਚੈੱਕ ਦੇ ਉੱਤੇ ਜਿੰਨਾ ਕੋਈ ਘਟੋ ਵਧੂਗਾ ਉਹ ਵੀ ਇਹਨਾਂ ਨੇ ਉਹਦੇ ਨਾਲ ਗੱਲਬਾਤ ਕੀਤੀ ਸੀ ਉਹ ਵੀ ਉਹ ਵੀ ਅਸੀਂ ਰੱਖ ਪਰਸੀਦ ਕੋਈ ਨਹੀਂ ਇਹਨਾਂ ਨੇ ਦਿੱਤੀ ਜੀ ਐ ਜੀ ਪੈਸੇ ਇਹਨਾਂ ਨੇ ਲੈ ਲਏ ਸੀ ਉਹਨਾਂ ਤੋਂ ਕੋਈ ਰਸੀਦ ਨਹੀਂ ਦਿੱਤੀ ਚੈੱਕ ਵੀ ਰੱਖ ਲਏ ਸੀਗੇ ਤੇ ਉਹ ਜਿਹੜੇ ਡਾਕੂਮੈਂਟ ਸੀ ਉਹ ਵੀ ਲੈ ਲਏ ਸੀ ਚੈੱਕ ਉਹ ਵੀ ਕਿਲਸ ਕੇ ਸਾਈਨਲ ਨਾਲ ਦੇਖ ਰਹੀ ਜਿਹੜੇ ਚੈੱਕ ਨੇਗੇ ਉਹ ਤਾਂ ਹਲੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ ਕਿ ਕਿਸ ਤਰ੍ਹਾਂ ਲੈਏ ਨੇ ਸਾਰੇ ਅਸੀਂ ਰਿਕਵਰੀ ਕਰਵਾ ਲਈ ਹੈ ਸਾਰਾ ਕੁਝ ਸਰ ਇਹਨਾਂ ਨੇ ਪਹਿਲਾਂ ਵੀ ਮਾਮਲਾ ਕਰਦਾ ਹੈ ਕਹਿੰਦੇ ਕਿਸ ਤਰ੍ਹਾਂ ਇਹਦੇ ਬਾਰੇ ਡਿਊਰਿੰਗ ਇਨਵੈਸਟੀਗੇਸ਼ਨ ਆਸੀਂ ਪੁੱਛਿਆ ਨਾ ਦੇਖੋ 7 ਏਕੜ ਜ਼ਮੀਨ ਦਾ ਮਾਮਲਾ 7 ਏਕੜ ਸੀ ਮੇਰੇ ਖਿਆਲ ਚ ਜਿਆਦਾ ਸੀ ਕਿੰਨੇ ਨਹੀਂ 7 ਏਕੜ ਦਾ ਮੈਟਰ ਨਹੀਂ ਸੀਗਾ ਇਹ ਜਿਹੜੀ ਜ਼ਮੀਨ ਹੈਗੀ 500 ਗਾਜ ਦੇ ਪਲਾਟ ਸੀਗਾ ਦੋ ਪਹਿਲਾਂ 1000 ਗਾਜ ਦੀ ਇਹਨਾਂ ਦੀ ਡਿਸਕਸ਼ਨ ਹੋਈ ਸੀਗੀ 1000 ਤੋਂ ਫਿਰ 500 ਗਾਜ ਦੇ ਵਿੱਚ ਕੋਈ ਕੋਈ ਦੇ ਜਿਆਦਾ ਫੀਸ ਸੀਗੀ 500 ਗਾਜ ਤੇ ਆ ਗਈ ਸੀ 500 ਗਾਜ ਦੀ ਜਿਹੜੀ ਫੀਸ ਸੀਗੀ ਉਹਨਾਂ ਨੂੰ ਕਰਨ ਦੇ ਵਿੱਚ ਇਹਨਾਂ ਦੇ ਉਸ 500 ਦੇ ਵਿੱਚੋਂ ਜਿਹੜਾ 2.5 250 ਗਾਜ ਦੇ ਪਲਾਟਾਂ ਦਾ ਫਿਰ ਇੱਕ ਬਾਈਫਰਕੇਸ਼ਨ ਕੀਤੀ ਸਰ ਰਿਸ਼ਵਤ ਲੈਣ ਤੋਂ ਬਾਅਦ ਇਹਨਾਂ ਨੇ ਵੈਸੇ ਕ ਉਹ ਜਗ੍ਹਾ ਦੇ ਵਿੱਚ ਕਿਉਂਕਿ ਕੁਝ ਇਹਨਾਂ ਦੀ ਫੀਸ ਜਿਹੜੀ ਸੀਗੀ ਵੀ ਉਹਨਾਂ ਨੂੰ ਅਲਾਟਮੈਂਟ ਕਰਨੀ ਸੀ ਪਹਿਲਾਂ ਇਹਨਾਂ ਦੀ ਮਰਜ਼ੀ ਹੁੰਦੀ ਆ ਵੀ ਕਿਸ ਕੋ ਬੰਦੇ ਨੂੰ ਅਲਾਟਮੈਂਟ ਕਰਨੀ ਆ ਉੱਚ ਜਿਹੜਾ 2.5 ਸੌ ਕੁ ਅਜੇ ਤੱਕ ਕਰਨ ਦਾ ਰੀਜ਼ਨ ਸੀਗਾ ਹੋਏ ਸੀ ਵੀ ਉਹਦੇ ਚ ਅਥਿਆਰ ਨਹੀਂ ਦੇਣਾ ਪੈਂਦਾ ਪੇਪਰ ਦੇ ਵਿੱਚ ਇਹ ਆਪਣੇ ਲੈਵਲ ਤੇ ਕਰ ਦਿੰਦੇ ਨੇ ਫਿਰ ਉਸ ਗਰਾਊਂਡ ਤੇ ਇਹਨਾਂ ਨੇ ਜਿਹੜਾ ਘਟਾਉਣ ਕਰਕੇ ਦੋ ਜਗ੍ਹਾ ਤੇ ਉਹਨੂੰ ਟ੍ਰਾਂਸਫਰ ਕਰਤਾ ਪਲਾਟ ਨੂੰ ਉਸ ਜਗ੍ਹਾ ਤੇ ਕਰਨ ਦੇ ਪੈਸੇ ਆ ਮੈਂ ਕਹਿੰਦਾ ਸੀ ਉਹ ਨਹੀਂ ਅੱਗੇ ਸੀ ਅੱਗੇ ਸੀਨ ਕਰ ਦੇਗੇ ਤੁਹਾਡੇ ਨਾਮ ਤੋਂ ਅੱਗੇ ਟ੍ਰਾਂਸਫਰ ਕਰ ਦੇ ਦਿੰਗੇ ਇਸ ਤਰ੍ਹਾਂ ਦੇ ਟ੍ਰਿਕ ਕੀਤਾ हां दा सारीयां ਚੀਜ਼ਾਂ ਹੈਗੀਆਂ ਨੇ ਪਰ ਹੋਰ ਦਾ ਹਜ਼ਾਰ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ ਜੋ ਵੀ ਚੀਜ਼ਾਂ ਹੋਣਗੀਆਂ ਅੱਗੇ ਜਿਸ ਤਰੀਕੇ ਦੀ ਆਊਗੀ ਉਹ ਕਰੇ ਅਮਰਪੁਰਾ ਬਸਤੀ ਦੇ ਵਿੱਚ ਜੀ ਹਾਂ

ਅਤੇ ਆਧੁਨਿਕ ਸਮਾਰਟ ਕਲਾਸਰੂਮਸ ਐਕਸਪੀਰੀਐਂਸਡ ਐਂਡ ਡੈਡੀਕੇਟਿਡ ਵੈਲ ਕੁਆਲੀਫਾਈਡ ਟੀਚਿੰਗ ਸਟਾਫ ICSE ਪੈਟਰਨ ਹਾਈ ਟੈਕ ਕੰਪਿਊਟਰ ਲੈब्स ਸਪੈਸ਼ਲ ਇੰਗਲਿਸ਼ ਸਪੀਕਿੰਗ ਕਲਾਸਿਸ ਤਾਰਾ ਕਨਵੈਂਟ ਸਕੂਲ ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ